ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਤੀਹੇ ਕੁ ਪਹਿਰ ਦਾ ਟਾਈਮ ਆ ਤੇ ਇਹ ਵੀਡੀਓ ਹੈਗੀ ਆ ਪਰਸੋਂ ਦੀ। ਜਿਸ ਦਿਨ ਆਪਾਂ ਨੇ ਬਲੌਗ ਨਹੀਂ ਪਾਇਆ, ਉਸ ਦਿਨ ਦੀ ਵੀਡੀਓ ਆ। ਉਸ ਦਿਨ ਬਸ ਸਾਰੀ ਦਿਹਾੜੀ ਪਹਿਲਾਂ ਕੰਮਾਂ ਕਾਰਾਂ ਦੇ ਵਿੱਚ ਨਿੰਗ ਗਈ ਤੇ ਉਸ ਤੋਂ ਬਾਅਦ ਫਿਰ ਮੈਨੂੰ ਇੱਦਾਂ ਵੀ ਚਲੋ ਢਾਈ ਕੁ ਵਜੇ ਤੱਕ ਬੱਚਿਆਂ ਨੂੰ ਚਾਹ ਪਾਣੀ ਦੇ ਕੇ, ਉਸ ਤੋਂ ਬਾਅਦ ਵੀ ਆਪਾਂ ਜਿਹੜਾ ਆਪਣਾ ਗੋਹਾ ਜਮ੍ਹਾਂ ਹੋਇਆ ਹੋਇਆ, ਸਨੇਰ ਲੱਗਾ ਹੋਇਆ, ਵੀ ਇਹਨੂੰ ਮੁਕਾ ਦਈਏ। ਥੋੜ੍ਹਾ ਥੋੜ੍ਹਾ ਕਰਕੇ ਪੱਥਦੀ ਹੁੰਦੀ ਹਾਂ ਅਤੇ ਰੋਜ਼ ਦੀ ਰੋਜ਼ ਹੋ ਜਾਂਦਾ, ਡੇਲੀ ਜਿਹੜਾ ਗੋਹਾ ਹੋ ਜਾਂਦਾ। ਵਿੱਚ ਕੁਛ ਕੁਛ ਜਿਹੜਾ ਇਹ ਆਪਣਾ ਢੇਰ ਲੱਗਿਆ ਹੋਇਆ ਸੀ ਨਾ, ਇਹਨੂੰ ਪਾਣੀ ਪਾ ਪਾ ਕੇ ਆਪਾਂ ਪੱਥ ਦਿੰਦੇ ਹੁੰਦੇ ਹਾਂ। ਹੁਣ ਤਾਂ ਥੋੜ੍ਹਾ ਹੀ ਰਹਿ ਗਿਆ, ਕਾਫੀ ਜ਼ਿਆਦਾ ਪੱਥ ਤਾ ਮੈਂ ਅਤੇ ਰੋਜ਼ ਦੀ ਰੋਜ਼ ਥੋੜ੍ਹਾ ਥੋੜ੍ਹਾ ਪੱਥ ਦਿੰਦੀ ਹਾਂ। ਇੱਕ ਲਖਤ ਮੈਂ ਕੰਮ ਨਹੀਂ ਕਰਦੀ ਹੁੰਦੀ। ਫਿਰ ਨਾ ਪਤਾ ਕੀ ਗੱਲ ਆ, ਇੱਕ ਤਾਂ ਡੇਲੀ ਦੇ ਕੰਮ ਹੋ ਜਾਂਦੇ ਆ, ਫਿਰ ਇਹ ਜਿਹੜੇ ਉੱਪਰਲੇ ਐਕਸਟਰਾ ਕੰਮ ਹੁੰਦੇ ਨੇ ਨਾ, ਇਹ ਕਰਕੇ ਫਿਰ ਸਰੀਰ ਥੱਕ ਜਾਂਦਾ ਜ਼ਿਆਦਾ, ਫਿਰ ਥਕੇਵਾਂ ਮਹਿਸੂਸ ਹੋ ਜਾਂਦਾ। ਅਤੇ ਤਾਂ ਕਰਕੇ ਨਾ ਮੈਂ ਥੋੜ੍ਹਾ ਥੋੜ੍ਹਾ ਕਰਕੇ ਕੰਮ ਕਰਦੀ ਹੁੰਦੀ ਹਾਂ, ਤਾਂ ਜੋ ਆਪਣੇ ਸਰੀਰ ਨੂੰ ਵੀ ਇੰਨੀ ਕਸ਼ਟ ਨਾ ਹੋਵੇ, ਹੈ ਨਾ, ਅਤੇ ਵੀ ਆਪਣਾ ਕੰਮ ਵੀ ਨਿਬੜ ਜਾਵੇ। ਅਤੇ ਥੋੜ੍ਹਾ ਥੋੜ੍ਹਾ ਕਰਕੇ ਨਾ ਮੈਂ ਇਹ ਕਾਫੀ ਸਾਰਾ ਪੱਥ ਤਾ, ਹੁਣ ਤਾਂ ਥੋੜ੍ਹਾ ਜਿਹਾ ਰਹਿ ਗਿਆ ਅਤੇ ਬਸ ਇਹ ਵੀ ਆਪਾਂ ਲਾ ਦਾਂਗੇ ਲਵੇ, ਜੇ ਵਿੱਚ ਕੋਈ ਕੰਮ ਨਾ ਨਿਕਲਿਆ ਤਾਂ। ਅਤੇ ਲਓ ਜੀ, ਇਹ ਹੈਗੀ ਹੈ ਜੀ ਵੀਡੀਓ ਕੱਲ੍ਹ ਸਵੇਰ ਦੀ। ਕੱਲ੍ਹ ਸਵੇਰੇ ਸਾਜਰੇ ਨਾ ਆਪਾਂ ਨੇ ਸਾਗ ਬਣਾਇਆ ਸੀਗਾ, ਸਾਜਰੇ ਸਾਗ ਬਣਾ ਲਿਆ ਸੀਗਾ। ਆਪਣੇ ਮਤਲਬ ਬਰਸੀਮ ਦੇ ਵਿੱਚ ਛੋਟੀ ਛੋਟੀ ਸਰ੍ਹੋਂ ਹੋ ਗਈ, ਵਧੀਆ ਜਾਂ ਨਰਮ ਜਿਹਾ ਸੀਗਾ ਪੱਤਾ ਪੱਤਾ ਸਾਗ ਦਾ, ਬਹੁਤ ਛੇਤੀ ਰਿੱਝ ਗਿਆ ਅਤੇ ਐਨ ਘੁਲ ਗਿਆ ਤੀ। ਸਾਜਰੇ ਧਰ ਕੇ ਆਪਾਂ ਨੇ ਬਣਾ ਲਿਆ। ਅਤੇ ਫਿਰ ਇੱਥੇ ਨਾ ਮੈਂ ਲੱਗੀ ਹੋਈ ਸੀਗੀ ਤੜਕਾ ਲਾਉਣ, ਕਿਉਂਕਿ ਜੀ ਸਹਿਜਪ੍ਰੀਤ ਦੇ ਪਾਪਾ ਨੇ ਰੋਟੀ ਖਾਣੀ ਸੀਗੀ ਅਤੇ ਉਹ ਤਾਂ ਆਪਦਾ ਪਾ ਕੇ ਲੈ ਗਏ। ਉਹਨਾਂ ਨੇ ਫਿਰ ਕੋਈ ਕੰਮ ਕਰਨ ਲੱਗਣਾ ਸੀਗਾ। ਮੈਂ ਕਿਹਾ ਵੀ ਚਲੋ ਮੈਂ ਬਾਅਦ 'ਚ ਆਪਦਾ ਸੇਕ ਲਵਾਈ ਜਾਊਂਗੀ। ਵੈਸੇ ਤਾਂ ਸੇਕ ਲੱਗੇ ਹੀ ਹੋਏ ਸੀਗੇ, ਇੱਕ ਤੜਕਾ ਹੀ ਪਾਇਆ ਸੀਗਾ ਇਹਦੇ ਵਿੱਚ, ਅਤੇ ਵੀ ਚਲੋ ਤੁਸੀਂ ਆਪਦੀ ਰੋਟੀ ਖਾ ਲਓ। ਉਹ ਰੋਟੀ ਖਾਣ ਲੱਗ ਗਏ ਸੀ ਅਤੇ ਮੈਂ ਇੱਥੇ ਤੜਕਾ ਬਸ ਸਾਗ ਪਾ ਰਹੀ ਸੀਗੀ ਅਤੇ ਨਾਲ ਦੀ ਨਾਲ ਉਹਨਾਂ ਨੂੰ ਰੋਟੀ ਵੀ ਫੜਾ ਦਾਂਗੇ, ਉਹ ਖਾ ਰਹੇ ਸੀਗੇ। ਅਤੇ ਸਾਗ ਨਾ ਬਹੁਤ ਵਧੀਆ ਘੁਲ ਗਿਆ ਸੀਗਾ, ਨਰਮ ਨਰਮ ਸਾਗ ਸੀਗਾ ਬਰਸੀਮ ਦੇ ਵਿੱਚ ਹੋਇਆ ਹੋਇਆ। ਅਤੇ ਬਸ ਜੀ, ਫਿਰ ਅੱਜ ਨਾ ਆਪਾਂ ਨੂੰ ਫਿਰ ਚਲੋ ਦੋ ਦਿਨ ਦੀ ਨਿਸ਼ਾ ਹੈ ਨਾ ਵੀ ਸਾਗ ਵਧੀਆ ਹੋ ਜਾਂਦਾ, ਟਾਈਮ ਕੱਢ ਦਿੰਦਾ। ਆਪਾਂ ਬਹੁਤ ਛੇਤੀ ਸਾਡੇ ਤਾਂ ਸਾਗ ਧਰਦੇ ਆ ਅਤੇ ਬਈ ਖਾ ਕੇ ਖੁਸ਼ ਨੇ ਸਾਗ ਜਾਂ ਹੋਰ ਚਾਹੇ ਦਾਲ ਸਬਜ਼ੀ ਨਾ ਹੋਵੇ, ਸਾਗ ਹੋਵੇ, ਉਹ ਵੀ ਤੜਕਾ ਲਾ ਕੇ। ਇਹਨਾਂ ਨੇ ਪਹਿਲੇ ਡੰਗੇ ਤੜਕਾ ਲਾ ਕੇ ਖਾਣਾ ਹੈ। ਅਤੇ ਲਓ ਜੀ, ਇੱਥੇ ਤੁਹਾਨੂੰ ਦਿਖਾਉਂਦੇ ਹਾਂ ਸਾਗ। ਇਹ ਦੇਖੋ, ਆਪਣਾ ਸਾਗ ਬਿਲਕੁਲ ਘੁਲ ਗਿਆ ਮਲਾਈ ਵਾਂਗੂ। ਅਤੇ ਥੋੜ੍ਹਾ ਜਿਹਾ ਮੈਂ ਪਤਲਾ ਹੀ ਰੱਖਿਆ, ਕਿਉਂਕਿ ਜਿਉਂ ਜਿਉਂ ਠੰਡਾ ਹੁੰਦਾ ਨਾ, ਕਾਠਾ ਜਿਹਾ ਹੋ ਜਾਂਦਾ ਹੁੰਦਾ ਇਹ, ਫਿਰ ਪਾਣੀ ਸਾਰਾ ਸੁੱਕਤਾ ਕਰ ਲੈਂਦਾ। ਅਤੇ ਬਸ ਇੱਥੇ ਰਝਾਈ ਜਾਵਾਂਗੇ ਹੁਣ ਇਹਨੂੰ। ਲਓ ਜੀ, ਜਸਕਰਨ ਆ ਗਿਆ ਆਪਣਾ ਸਕੂਲੋਂ। ਜਸਕਰਨ, ਹੈਲੋ ਬੁਲਾ।
ਤੇ ਲਾਤਾ ਆਪਾਂ ਨੇ ਕੰਮ ਕਰਨ ਇਹ। ਆਪਾਂ ਨੇ ਆਹ ਸਵੇਰੇ ਬਾਹ ਤਾ ਸਾਰੇ ਹੀ, ਉਹ ਜਮੀ ਵਾਲਾ ਰੱਖ ਲਿਆ ਤੇ ਇੱਕ ਵਜੇ ਵਾਹ ਗਿਆ ਤੀ ਤੇਰਾ ਤਾਊ।
ਕਿੰਨੇ ਵਜੇ ਅੱਬਾ ਕੇ?
ਤੇ ਵਾਹ ਕੇ ਨਾ ਜਿਹੜੀ ਰੂੜੀ ਪਈ ਸੀ ਸਾਰੀ ਵਿੱਚੇ ਰਲਾਤੀ ਆਪਾਂ ਨੇ। ਤੇ ਇੱਥੇ ਹੁਣ ਕਸ਼ਮੀਰੀ ਲਸਣ ਬੀਜਾਂਗੇ, ਉਹ ਮੂਰਲੇ ਪਾਸੇ ਨਾ ਜਸਕਰਨ ਦੇ ਪਿੱਛੇ ਸਾਰੀ ਆਪਾਂ ਨੇ ਸਰੋਂ ਬੀਜ ਦੇਣੀ, ਇੱਧਰ ਵੀ ਆਪਣੀ ਸਰੋਂ, ਇੱਧਰ ਵੀ। ਤੇ ਜਿਹੜਾ ਚਰੀ ਵਾਲਾ ਰਹਿ ਗਿਆ ਨਾ ਇੱਧਰ ਕੰਧ ਦੇ ਇੱਧਰ ਇੱਧਰ, ਉੱਥੇ ਆਪਾਂ ਬੀਜਾਂਗੇ ਜਮੀ। ਤੇ ਹੁਣ ਮੈਂ ਤੇ ਜਸਕਰਨ ਲੱਗੇ ਆ ਮਿੱਟੀ ਪਾਉਣ, ਅੰਦਰ ਪਾਵਾਂਗੇ ਜਿੱਥੇ ਕੀਲਾ ਨਾ ਆਪਣਾ, ਉੱਥੇ ਗੈਂ ਬੰਨਾਂਗੇ। ਗੈਂ ਆਪਣੀ ਅੱਜ ਹੋ ਗਈ ਢਿੱਲੀ ਤੇ ਲੱਗਦਾ ਸ਼ਾਮ ਤੱਕ ਖੁਸ਼ਖਬਰੀ ਆਜੂ। ਆਜੂ ਖੁਸ਼ਖਬਰੀ? ਹੂੰ ਲੱਗਦਾ ਵੀ ਸ਼ਾਮ ਤੱਕ ਖੁਸ਼ਖਬਰੀ ਆਜੂ। ਟਾਈਮ ਇੱਥੇ ਸਾਢੇ ਕੁ ਤਿੰਨ ਦਾ ਹੋ ਗਿਆ। ਸਕੂਲੋਂ ਆਏ ਸੀਗੇ ਇਹ, ਚਾਹ ਪਾਣੀ ਪੀ ਕੇ ਮੈਂ ਲਾ ਲਏ ਤੇ ਜਿਸਕਾ ਸਹਿਜਪ੍ਰੀਤ ਭੇਜਿਆ ਆਪਾਂ ਨੇ ਕਾੜਾ ਵਗੈਰਾ ਲੈਣ।
ਪੌਣੇ ਚਾਰ ਨੂੰ ਹੋ ਜਾਣਾ।
ਮੈਂ ਕਿਹਾ ਚੱਲ ਤੂੰ ਕਾੜਾ ਲਿਆ ਤੇ
ਤੂੰ ਬੜਾ ਇੱਕ ਅੱਧੇ ਦਿਨ ਚ ਅੱਜ।
ਇੱਕ ਅੱਧੇ ਦਿਨ ਚ ਨਹੀਂ, ਸ਼ਾਮ ਤੱਕ ਦੇਖੋ ਕੀ ਦਿੰਦੀ ਆ, ਕੀ ਦਊਗੀ ਆਪਣੀ ਬੈੜੀ, ਆਪਣੀ ਬੈੜੀ ਕੀ ਦਊਗੀ
ਮੈਂ ਹਿੱਲਣ ਲੱਗ ਗਈ। ਦੇਖਾਂ ਗਿਰ ਗਈ
ਜਸਕਰਨ, ਕੀ ਦਊ ਬੈੜੀ?
ਨਾ।
ਚੱਲ ਮੈਂ ਫੋੜਾ ਲਿਆਉਣੀ, ਫੋੜੇ ਨਾਲ ਪਾਉਂਦੇ ਆ।
ਥੱਲੇ ਨਿਕਲ।
ਮੈਂ ਫੋੜਾ ਲੈ ਕੇ ਆਉਣੀ, ਕੋਈ ਨਾ।
ਮੇਖਾ ਹੋ ਗਿਆ।
ਹਾਂ, ਮੇਖਾਂ ਨਿਕਲ, ਮੇਖਾਂ ਵਿੱਚ ਤਾਂ ਨਹੀਂ ਕਿਤੇ ਗਿਰ ਗਈਆਂ?
ਆ ਗਏ ਡੰਡੇ ਦੇ ਨਾਲ।
ਮੈਂ ਤੈਨੂੰ ਕੀ ਪੁੱਛਣੀ, ਬੈੜੀ ਕੀ ਦਊ?
ਵੇਖੋ।
ਹੂੰ ਬੱਛੀ ਦਊ।
ਮੱਛੀ।
ਚਾਂਸ ਤਾਂ ਬੱਛੀ ਦੇ ਹੀ ਲੱਗਦੇ ਆ, ਦੇਖੋ ਹੁਣ ਕੀ ਬਣਦਾ। ਦਿਨ ਤਾਂ ਕਈ ਲੈ ਗਈ ਉੱਪਰ।
ਇੱਕ ਦੋ ਦਿਨ ਉੱਤੇ ਗਏ।
ਇੱਕ ਦੋ ਦਿਨ ਕਿੱਥੇ, ਛੇ ਦਿਨ, ਛੇਵਾਂ ਦਿਨ ਅੱਜ। ਕਦੇ ਉਡੀਕਦੇ ਆ, ਅੱਜ ਆ ਸੂਗੀ, ਅੱਜ ਸੂਗੀ,
ਆ ਆ ਮੇਰੇ ਕੋਲ ਹੋ ਗਈ।
ਮਸਾਂ ਦਿਨ ਆਇਆ। ਤੇ ਚਲੋ ਜੀ, ਮੈਂ ਇਹਨੂੰ ਫੋੜਾ ਲੈ ਕੇ ਆਉਣੀ, ਨਾਲੇ ਲਿਆ ਮੈਂ ਇਹਨੂੰ ਆ, ਤੂੰ ਆਹ ਭਰ, ਮੈਂ ਲਿਆਉਂਦੀ ਆ।
ਆ ਲੈ ਜਾ।
ਕੀ
ਆਹ ਡੰਡਾ।
ਕਹੀ ਤੇ ਡੰਡਾ ਲਿਆ ਫੜਾ ਦੇ, ਫੋੜਾ ਚੱਕ ਲਿਆ, ਨਹੀਂ ਫੋੜੇ ਨਾ ਭਰਦੇ ਆ।
ਇੱਕ ਆ ਲੈ ਜਾ ਜਦੋਂ ਨਾ ਕੇ ਚੱਕ ਲੈ।
ਉਧਰੋਂ ਲੈ ਕੇ ਆਵਾਂ,
ਇਹ ਫਿਰ ਕਹੀਂ ਨਾਲ ਭਰਿਆ ਆ।
ਫੋੜੇ ਨਾਲ ਨਹੀਂ ਭਰ ਹੋਊਗਾ,
ਤਿੱਖੀ ਜਾਈਦੀ ਆ ਕਹੀਂ। ਹਲਾ ਆ ਡੱਕਾ ਵੀ।
ਵਿੱਚ ਵੜ ਕੇ ਬਹਿ ਗਈ ਜਮੇ। ਅੱਛਾ, ਤੇ ਬਸ ਇੱਥੇ ਬੰਨ੍ਹਦੇ ਆ ਇਹਨੂੰ ਮਿੱਟੀ ਪਾ ਕੇ। ਪਰੇ ਨੂੰ ਕਰ ਪੁੱਤ ਮਿੱਟੀ, ਪਰੇ ਨੂੰ। ਤੋੜਨ ਵਾਲੀ ਸਾਈਡ ਥੋੜ੍ਹਾ ਬੈਠਣਾ ਨੇ, ਪਰੇ ਬੈਠੂਗੀ।
ਹਾਂਜੀ, ਮੈਂ ਹੁਣ ਇੱਥੇ ਲੱਗੀ ਆ ਕਾੜਾ ਧਰਨ। ਮੈਂ ਕਿਹਾ ਚੱਲ ਕਾੜਾ ਧਰ ਦਈਏ, ਇੱਕ ਕਾੜਾ ਆਪਾਂ ਪਹਿਲਾਂ ਪਿਲਾ ਦਾਂਗੇ। ਬੈੜੀ ਦੇ ਦਰਦ ਦੇ ਉੱਠਦੇ ਨੇ, ਕਦੇ ਦੱਬਦੇ ਨੇ ਹਨਾ। ਇੱਕ ਮੈਂ ਪਹਿਲਾਂ ਪਿਲਾ ਦਿੰਦੀ ਹੁੰਦੀ ਆ, ਇੱਕ ਪਿਲਾਉਂਗੀ ਬਾਅਦ ਚ, ਸੂਏ ਤੋਂ ਬਾਅਦ ਚ, ਫਿਰ ਜੇਰ ਪੈ ਜਾਂਦੀ ਹੈ। ਤੇ ਕਾੜੇ ਦੇ ਵਿੱਚ ਆਪਾਂ ਪਾਵਾਂਗੇ ਸੌਂਫ, ਜਮੈਣ ਤੇ ਗੁੜ, ਇੱਕ ਮੇਥੇ। ਤੇ ਗੁੜ ਹਾਲੇ ਜਸਕਰਨ ਲੈਣ ਗਿਆ ਹੋਇਆ ਤੇ ਇਸਕਾ ਮਿਲਿਆ ਨਹੀਂਗਾ ਹੋਰ ਹੱਟੀ ਤੋਂ, ਹੁਣ ਹੋਰ ਹੱਟੀ ਤੇ ਜਾ ਕੇ ਆਉਂਗੇ। ਮੈਂ ਕਿਹਾ ਜਾਨੂੰ ਆਉਂਦੇ ਨੇ, ਜਾਨੂੰ ਇਹਨਾਂ ਨੂੰ ਉਬਾਲੀ ਆ ਜੂਗੀ, ਰਿੱਝ ਜਾਣਗੇ। ਹਾਂ, ਮਿਲਿਆ, ਜਸਕਰਨ ਆ ਗਿਆ, ਥੱਲੇ ਹਾਕਾਂ ਮਾਰਦਾ, ਉੱਪਰ ਹੀ ਲਿਆ। ਪਤੀਲੀ ਮੇਰੀ ਵਿਹਲੀ ਨਹੀਂ ਸੀ, ਫਿਰ ਮੈਂ ਕਿਹਾ ਚੱਲ ਚਾਹ ਡੱਬੂ 'ਚ ਧਰ ਦਿੰਦੀ ਆ। ਪਤੀਲੀ 'ਚ ਸਾਗ ਕੱਢਿਆ ਪਿਆ ਆਪਾਂ ਨੇ, ਫਰਿੱਜ 'ਚ ਲਾਵਾਂਗੇ ਉਹਨੂੰ। ਵੱਡੀਆਂ ਇਲਾਇਚੀਆਂ ਪਾ ਦਈਏ, ਜਿਹੜੀ ਵੱਡੀਆਂ ਇਲਾਇਚੀਆਂ ਥੋੜ੍ਹੀ ਟੁੱਟਦੀਆਂ ਔਖੀਆਂ ਹੁੰਦੀਆਂ ਨੇ। ਮੇਥੇ ਤਾਂ ਆਪਣੇ ਘਰ ਦੇ ਪਏ ਸੀ, ਮੇਥੇ ਨਹੀਂ ਮੈਂ ਮੰਗਾਏ ਹੈਗੇ। ਮੇਥੇ ਨਾ ਅਸੀਂ ਤਾਂ ਹੀ ਰੱਖਦੇ ਹੁੰਦੇ ਆ ਜਦੋਂ ਆਪਾਂ ਆਪਣੇ ਘਰ ਦੇ ਬੀਜਦੇ ਆ, ਵੀ ਕਾੜਿਆਂ 'ਚ ਪੈ ਜਾਂਦੇ ਨੇ ਪਸ਼ੂਆਂ ਦੇ, ਹਨਾ। ਬਾਕੀ ਹੁਣ ਦੁਬਾਰਾ ਫੇਰ ਬੀਜ ਤੇ ਆਪਾਂ ਨੇ, ਉਹੀ ਬਹੁਤ ਵਧੀਆ ਉੱਗੇ ਨੇ ਪਿਛਲਾ ਬੀਜ ਤੇ ਗਾਹਾਂ ਨੂੰ ਫੇਰ ਰੱਖ ਲਾਂਗੇ। ਇੱਦਾਂ ਪਸ਼ੂਆਂ ਦੇ ਲਈ ਕੰਮ ਆ ਜਾਂਦੇ ਨੇ ਕਾੜਿਆਂ 'ਚ। ਥੋੜ੍ਹੇ ਜਿਹੇ ਪਾਵਾਂਗੇ, ਜ਼ਿਆਦਾ ਨਹੀਂ ਪਾਉਣੇ, ਇੱਕ ਮੁੱਠੀ ਬਹੁਤ ਆ। ਬਸ ਇਹਨੂੰ ਰਝਾਉਂਦੇ ਆ ਹੁਣ ਕਾੜੇ ਨੂੰ। ਜਦੋਂ ਵਧੀਆ ਰਿੱਝ ਗਿਆ, ਐਨ ਬਣ ਗਿਆ, ਫਿਰ ਆਪਾਂ ਪਾਵਾਂਗੇ ਠੰਡਾ ਕਰਕੇ ਬੈੜੀ। ਮੈਂ ਦੇਖਾਂ ਜਸਕਰਨ ਹਾਕਾਂ ਮਾਰਦਾ, ਪਤਾ ਨਹੀਂ ਬੈੜੀ ਬਹਿ ਗਈ ਹੋਣੀ ਆ, ਦੇਖਦੀ ਹਾਂ ਜਾ ਕੇ। ਗੇੜੇ ਜਿਹੇ ਕੱਢਦੀ ਸੀ ਹਾਲੇ। ਇਹਨੂੰ ਢੱਕ ਦਈਏ, ਹੌਲੀ ਹੌਲੀ ਰਿੱਝੀ ਜਾਊਗਾ, ਫਿਰ ਗੇੜਾ ਮਾਰ ਜਾਓ ਵਿੱਚ ਨੂੰ ਆ ਕੇ।
ਲਓ ਜੀ, ਗੁੜ ਵੀ ਆ ਗਿਆ ਆਪਣਾ, ਜਸਕਰਨ ਲੈ ਆਇਆ। ਕਾੜੇ ਦੇ ਵਿੱਚ ਪਾ ਦਿੰਦੇ ਆ। ਕੈੜਾ ਜਿਹਾ ਕਾੜਾ ਦੇ ਦੇਣਾ ਆਪਾਂ ਨੇ ਪਹਿਲਾਂ, ਦੂਸਰਾ ਨਾਰਮਲ ਜਿਹਾ ਦੇਵਾਂਗੇ। ਬਸ ਇਹ ਰਿੱਝਣੇ ਵਾਲਾ ਹੀ ਹੈ। ਲਓ ਜੀ, ਫਿਰ ਮੈਂ ਕਾੜਾ ਫੇਰ ਬਣਾ ਕੇ ਲੈ ਕੇ ਆਈ ਹਾਂ ਹੁਣ, ਕਿਉਂਕਿ ਜੇ ਆਪਣੀ ਬੈੜੀ ਗਈ ਸੂ ਤੇ ਸੂਪੀ ਬੈੜੀ ਆਪਣੀ ਇਹ ਸੂਈ ਆ ਜਾ ਕੇ ਸਵਾ ਅੱਠ ਵਜੇ। ਤੇ ਆਹ ਦੇਖੋ, ਨੰਨਾ ਮਹਿਮਾਨ ਆ ਗਿਆ ਇੱਕ ਹੋਰ ਆਪਣੇ। ਤੇ ਬਸ ਹੁਣ ਬੈਠੀ ਆ ਬੈੜੀ, ਕੱਦੀ ਗੇੜੇ ਕੱਢਦੀ ਆ। ਨੌ ਵੱਜ ਚੁੱਕੇ ਨੇ, ਹੁਣ ਬੈਠੀ ਆ। ਇੱਕ ਕਾੜਾ ਮੈਂ ਕਿਹਾ ਹੋਰ ਦੇ ਦਾਂ। ਤੇ ਪਹਿਲਾਂ ਤਾਂ ਜਿਹੜਾ ਸੀਗਾ ਦਿੱਤਾ, ਉਹ ਤਾਂ ਪਹਿਲੇ ਦੁੱਖਾਂ ਦੇ ਵਿੱਚ ਸਾਰੇ ਹੀ ਨਿਕਲ ਜਾਂਦਾ ਨਾ ਪਾਣੀ ਧਾਣੀ ਦੇ ਵਿੱਚ। ਤੇ ਹੁਣ ਇਹ ਦਵਾਂਗੇ ਵੀ ਜੇਰ ਪੈ ਜਾਵੇ ਹੈ ਨਾ ਛੇਤੀ। ਤੇ ਹਨੇਰਾ ਹੋ ਚੁੱਕਿਆ, ਦੇਖੋ ਕਿੰਨਾ ਹਨੇਰਾ ਹੋ ਗਿਆ। ਮੇਰੇ ਨਾਲ ਪਿਆ ਇੱਥੇ ਸਹਿਜਪ੍ਰੀਤ, ਸਹਿਜਪ੍ਰੀਤ ਸੌਂ ਵੀ ਗਿਆ, ਇਕੱਲਾ ਕੰਬਲੇ ਚੱਕ ਲਿਆ, ਥੱਲੇ ਕੁਛ ਵਿਛਾਇਆ ਨੀਗਾ। ਤੇ ਜਸਕਰਨ ਜਸਕਰਨ ਜਾ ਕੇ ਉੱਪਰ ਸੌਂ ਗਿਆ। ਤੇ ਇਹਨਾਂ ਨੇ ਫਿਰ ਸਵੇਰੇ ਸਾਜਰੇ ਉੱਠਣਾ, ਪ੍ਰਭਾਤ ਫੇਰੀ ਤੇ ਵੀ ਜਾਣਾ। ਮੈਂ ਇਹਨਾਂ ਨੂੰ ਕਿਹਾ, ਮੈਂ ਚਲੋ ਤੁਸੀਂ ਸੌਂ ਜਾਓ, ਮੈਂ ਦੇਖਦੀ ਹਾਂ, ਬਹਿਨੀ ਹਾਂ ਉਰੇ ਹੈ ਨਾ, ਇਹਦੇ ਕੋਲੇ ਇੱਥੇ ਪੈ ਜੂੰਗੀ। ਤੇ ਐ ਜੇਰ ਦਾ ਖਿਆਲ ਰੱਖਣਾ ਪੈਂਦਾ, ਜਿੰਨਾ ਚਿਰ ਪੈਂਦੀ ਨਹੀਂ ਨਾ। ਅੱਜ ਤਾਂ ਸਾਰੀ ਰਾਤ ਜਗਰਾਤਾ ਕਰਨਾ ਪੈਣਾ, ਪਤਾ ਨਹੀਂ ਕਦੋਂ ਪਊਗੀ ਹੈ ਨਾ। ਹਾਲੇ ਤਾਂ ਹੁਣ ਸਵਾ ਕੁ ਅੱਠ ਸੂਈ ਆ, ਟਾਈਮ ਲੱਗ ਜਾਂਦਾ ਹੁੰਦਾ ਜੇਰ ਨੂੰ ਪੈਣ ਨੂੰ, ਤਿੰਨ ਚਾਰ ਘੰਟੇ ਤਾਂ ਲੱਗੇ ਜਾਂਦੇ ਨੇ। ਫਿਰ ਇੱਦਾਂ ਵੀ ਹੈ ਨਾ ਖਿਆਲ ਰੱਖਣਾ ਪੈਂਦਾ ਵੀ ਡੰਗਰ ਖਾ ਨਾ ਲਵੇ ਹੈ ਨਾ। ਤੇ ਕਈ ਵਾਰ ਖਾ ਲੈਂਦੀਆਂ ਨੇ ਬੈੜੀਆਂ, ਪਸ਼ੂਆਂ ਦਾ ਖਿਆਲ ਰੱਖਣਾ ਪੈਂਦਾ। ਤੇ ਉਹ ਆਪਾਂ ਨੇ ਕੱਟੀ ਉੱਥੇ ਕੱਢਤੀ ਇੱਧਰ, ਇਹਨੂੰ ਇੱਥੇ ਕਰਤਾ। ਪਹਿਲਾਂ ਉੱਥੇ ਬੰਨੀ ਸੀਗੀ ਅਸੀਂ ਕੱਚੇ 'ਚ ਮਿੱਟੀ ਪਾ ਕੇ, ਉੱਥੇ ਬੈਠਣ 'ਚ ਹੀ ਨਹੀਂ ਆਈ ਹੈਗੀ, ਗੇੜੀ ਕੱਢੀ ਗਈ ਆ, ਗੇੜੀ ਕੱਢੀ ਗਈ ਆ, ਤੇ ਬੈਠੀ ਹੋਣੀ ਗੀ। ਫਿਰ ਅਸੀਂ ਫੇਰ ਉੱਪਰ ਚਾੜੀ ਆ, ਪਰਾਲੀ ਸਿੱਟੀ, ਇਹਦੇ ਥੱਲੇ ਪਰਾਲੀ ਪਾਈ ਤਾਂ ਕਿਤੇ ਜਾ ਕੇ ਬੈਠੀ। ਮੈਂ ਹੁਣ ਕਾੜਾ ਠੰਡਾ ਕਰਕੇ ਇਹਨੂੰ ਪਿਲਾ ਦਾਂ ਇੱਕ ਹੋਰ। ਤੇ ਚਮਚਾ ਵਿੱਚ ਗਿਰ ਗਿਆ, ਠੰਡਾ ਕਰਕੇ ਪਿਲਾਉਂਦੀ ਆ। ਦੇਖੋ ਕਿਵੇਂ ਪਿਆਰ ਕਰ ਰਹੀ ਆ ਆਪਦੇ ਕਟਰੂ ਨੂੰ। ਤੇ ਹੁਣ ਆਪਾਂ ਨਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਦਿਨ 'ਚ ਵੀਡੀਓ ਵਧੀਆ ਬਣਾ ਕੇ। ਹੁਣ ਤਾਂ ਹਨੇਰਾ, ਕੁਛ ਵੀ ਨਹੀਂ ਦਿਖਣਾ ਹੈਗਾ ਤੁਹਾਨੂੰ, ਵੀਡੀਓ ਹਨੇਰਾ ਪੈ ਰਿਹਾ। ਤੇ ਬਾਕੀ ਹੁਣ ਹਨੇਰਾ ਵੀ ਕਾਫੀ ਹੋ ਗਿਆ। ਆਪਾਂ ਹੁਣ ਵੀਡੀਓ the and we ਇੱਥੇ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।